ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਸਿੰਘ ਬਾਜਵਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਤਾਪ ਸਿੰਘ ਬਾਜਵਾ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਪ੍ਰਤਾਪ ਸਿੰਘ ਬਾਜਵਾ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਕਾਂਗਰਸ ਪਾਰਟੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਦਲਿਤਾਂ ਦਾ ਅਪਮਾਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਦਾ ਅਪਮਾਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਦਾ ਅਪਮਾਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਦਾ ਅਪਮਾਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤਾਂ ਦਾ ਅਪਮਾਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਂਗਰਸ ਪਾਰਟੀ ਮੁਰਦਾਬਾਦ, ਕਾਂਗਰਸ ਪਾਰਟੀ।
ਲੀਡਰ ਹਮੇਸ਼ਾ ਸਮਾਜ ਦਾ ਆਇਨਾ ਹੁੰਦੇ ਆ, ਲੀਡਰ ਹਮੇਸ਼ਾ ਮਾਂ-ਬਾਪ ਤੋਂ ਵੱਧ ਦਰਜਾ ਰੱਖਦੇ ਆ। ਪਰ ਬੜੇ ਅਫਸੋਸ ਦੀ ਗੱਲ ਆ ਕਿ ਮੈਨੂੰ ਉਹ ਕਾਂਗਰਸ ਪਾਰਟੀ ਜਿਹੜੀ ਹਮੇਸ਼ਾ ਦਮ ਭਰਦੀ ਆਈ ਆ ਕਿ ਅਸੀਂ ਮੁਲਕ ਦੀ ਆਜ਼ਾਦੀ 'ਤੇ ਬੜਾ ਵੱਡਾ ਯੋਗਦਾਨ ਪਾਇਆ, ਅੱਜ ਉਸ ਕਾਂਗਰਸ ਪਾਰਟੀ ਦੇ ਲੀਡਰ ਪੰਜਾਬ ਦੀ ਆਵਾਮ ਨੂੰ ਕਿੱਦਾਂ ਅਪਮਾਨਿਤ ਕਰ ਰਹੇ ਆ, ਇਹ ਆਏ ਦਿਨ ਦੇਖਣ ਨੂੰ ਮਿਲ ਰਿਹਾ ਵਾ। ਕਦੀ ਰਾਜਾ ਵੜਿੰਗ, ਕਦੀ ਖਹਿਰਾ ਤੇ ਹੁਣ ਪ੍ਰਤਾਪ ਸਿੰਘ ਬਾਜਵਾ ਹਮੇਸ਼ਾ ਦਲਿਤਾਂ ਨੂੰ ਆਪਣੇ ਨਿਸ਼ਾਨੇ ਤੇ ਰੱਖਦੇ ਆ। ਮੈਨੂੰ ਸਮਝ ਨਹੀਂ ਆਉਂਦਾ ਕਿ ਕਿਸ ਗੱਲ ਦਾ ਫਤੂਰ ਇਹਨਾਂ ਨੂੰ ਆ। ਹੁਣ ਕੋਈ ਰਾਜਸ਼ਾਹੀ ਨਹੀਂ ਚੱਲਦੀ, ਲੋਕਾਂ ਦਾ ਰਾਜ ਆ ਤੇ ਲੋਕਾਂ ਦੁਆਰਾ ਚੁਣੇ ਗਏ ਇਹ ਲੀਡਰ ਲੋਕ ਨੇ। ਔਰ ਇਹ ਅੱਜ ਇਸ ਫਤੂਰ 'ਚ ਘੁੰਮ ਰਹੇ ਨੇ ਕਿ ਜਦੋਂ ਮਰਜ਼ੀ ਜੋ ਮੂੰਹ 'ਚ ਬੋਲ ਦਈਏ ਤੇ ਲੋਕਾਂ ਦਾ ਅਪਮਾਨ ਜਿਹੜੇ ਪੰਜਾਬ ਦੀ ਜਨਤਾ ਬਰਦਾਸ਼ਤ ਕਰੇਗੀ, ਉਹ ਕਦੀ ਨਹੀਂ ਇਦਾਂ ਹੋਏਗਾ। ਅਸੀਂ ਪੰਜਾਬ ਦੀ ਜਨਤਾ ਦੇ ਨਾਲ ਖੜੇ ਆ, ਉਹਨਾਂ ਦੇ ਮਾਨ ਸਨਮਾਨ ਲਈ ਹਮੇਸ਼ਾ ਲੜਦੇ ਰਵਾਂਗੇ। ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਉਹਨਾਂ ਨੇ ਸਾਡੇ ਮਾਨਯੋਗ ਈਟੀਓ ਸਾਹਿਬ ਦੇ ਖਿਲਾਫ ਅ- ਅਭੱਦਰ ਸ਼ਬਦਾਵਲੀ ਯੂਜ਼ ਕੀਤੀ ਆ, ਜਿਹੜੇ ਗਲਤ ਸ਼ਬਦ ਯੂਜ਼ ਕੀਤੇ ਉਹਨਾਂ ਦੇ ਬਜ਼ੁਰਗਾਂ ਦੇ ਬਾਰੇ, ਉਹ ਤੇ ਮਾਫੀ ਮੰਗੇ, ਪੰਜਾਬ ਦੀ ਸਮੁੱਚੀ ਆਵਾਮ ਤੋਂ ਮਾਫੀ ਮੰਗੇ ਅਗਰ ਉਹ ਜਨਤਕ ਲੀਡਰ ਹੈਗਾ ਵਾ। ਮੈਂ ਸਮਝਦਾ ਇਹੋ ਜਿਹੇ ਲੀਡਰਾਂ ਦਾ ਸਮਾਜ ਦੇ ਵਿੱਚ ਕੋਈ ਸਥਾਨ ਨਹੀਂ ਹੈਗਾ ਜਿਹੜਾ ਸਮਾਜ ਨੂੰ ਅਪਮਾਨਿਤ ਕਰਦੇ ਹੋਣ।
ਜਿਹੜਾ ਅੱਜ ਦਾ ਧਰਨਾ ਹੈ, ਕਿੰਨੀ ਦੇਰ ਦਾ ਤੇ ਕਿੱਥੇ ਹੈ?
ਅੱਜ ਦਾ ਧਰਨਾ ਸਾਡਾ ਇੱਕ ਵਜੇ ਸਟਾਰਟ ਹੋ ਕੇ ਲਗਭਗ ਦੋ ਵਜੇ ਤੱਕ ਚੱਲੇਗਾ। ਉਹਦੇ ਚ ਸਾਡੇ ਅ, ਸਮੁੱਚੀ ਜਿਹੜੀ ਉਹ ਚ ਲੀਡਰਸ਼ਿਪ ਜਿਹੜੀ ਹੈਗੀ ਜ਼ਿਲ੍ਹੇ ਦੀ, ਉਹ ਪਹੁੰਚ ਰਹੀ ਆ, ਕਿਉਂਕਿ ਅੱਜ ਜਿਹੜੀ ਇੱਕ ਸ਼ਾਰਟ ਟਾਈਮ ਚ ਕਾਲ ਦਿੱਤੀ ਗਈ ਸੀਗੀ, ਕੋਈ ਵੱਡੇ ਪੱਧਰ ਤੇ ਅਸੀਂ ਪ੍ਰਦਰਸ਼ਨ ਨਹੀਂ ਕਰਨ ਜਾ ਰਹੇ, ਪਰ ਜਿਹੜੀ ਸ਼ਾਰਟ ਟਾਈਮ ਦੀ ਕਾਲ ਦੇ ਵਿੱਚ ਤੁਸੀਂ ਦੇਖਦੇ ਆ ਕਿ ਸਾਡੇ ਸਾਰੇ ਵਿਧਾਨ ਸਭਾ ਤੋਂ ਜਿਹੜੇ ਮੇਨ ਲੀਡਰ ਸਾਹਿਬਾਨ ਨੇ ਉਹ ਪਹੁੰਚ ਰਹੇ ਨੇ, ਬਾਕੀ ਲੀਡਰ ਸਾਹਿਬਾਨ ਵੀ ਜਲਦ ਸ਼ਾਮਲ ਹੋਣ ਰਹੇ ਨੇ।
ਬੈਂਡ ਬਾਜਾ ਲੈ ਕੇ ਪਹੁੰਚੇ ਹੋ?
ਪ੍ਰਤਾਪ ਸਿੰਘ ਬਾਜਵੇ ਨੇ, ਬੜੇ ਅਫਸੋਸ ਵਾਲੀ ਗੱਲ ਆ ਕਿ ਅੱਜ ਅੱਜ ਤੋਂ ਅਗਰ ਵੀਹ ਪੱਚੀ ਸਾਲ, ਤੀਹ ਸਾਲ ਪਿੱਛੇ ਚੱਲ ਜਾਈਏ, ਸਮਾਜ ਦੇ ਵਿੱਚ ਇੰਨੀ ਤਰੱਕੀ ਨਹੀਂ ਸੀ। ਸਮਾਜ ਦੇ ਵਿੱਚ ਅਗਰ ਮੈਂ ਗੱਲ ਕਰਾਂ ਤੇ ਸਮਾਜ ਦਾ ਹਰ ਤਬਕਾ ਸਾਡੇ ਲੈਵਲ ਤੇ ਕੰਮ ਕਰਦਾ ਸੀ। ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਮਾਨਯੋਗ ਮੰਤਰੀ ਸਾਹਿਬ ਈਟੀਓ ਸਾਹਿਬ ਦੇ ਬਜ਼ੁਰਗਾਂ ਦੇ ਬਾਰੇ, ਉਹਨਾਂ ਦੇ ਕਿੱਤੇ ਦੇ ਬਾਰੇ ਜਿਹੜੀ ਸ਼ਬਦਾਵਲੀ ਯੂਜ਼ ਕੀਤੀ, ਅਸੀਂ ਇਸ ਕਰਕੇ ਬੈਂਡ ਬਾਜਾ ਲੈ ਕੇ ਆਏ ਹਾਂ ਕਿ ਪ੍ਰਤਾਪ ਸਿੰਘ ਬਾਜਵੇ ਦਾ ਜਨਾਜ਼ਾ ਕੱਢਣਾ ਸੀ ਅੱਜ ਇੱਥੋਂ। ਉਹਨੇ ਜਿਹੜੀ ਸ਼ਬਦਾਵਲੀ ਯੂਜ਼ ਕੀਤੀ, ਉਹਦਾ ਜਨਾਜ਼ਾ ਕੱਢਣ ਇੱਥੇ ਆਏ ਆ ਔਰ ਪ੍ਰਤਾਪ ਸਿੰਘ ਬਾਜਵੇ ਨੂੰ ਚੇਤਾਵਨੀ ਦੇਣ ਆਏ ਆ ਕਿ ਪੰਜਾਬ ਦੀ ਆਵਾਮ ਹੁਣ ਕੋਈ ਰਾਜਸ਼ਾਹੀ ਝੱਲਣ ਵਾਲਾ ਸਮਾਂ ਨਹੀਂ ਹੈਗਾ। ਪੰਜਾਬ ਦੀ ਆਵਾਮ ਜਾਗ ਚੁੱਕੀ ਆ, ਆਮ ਲੋਕਾਂ ਦਾ ਰਾਜ ਆ ਪੰਜਾਬ ਦੇ ਵਿੱਚ। ਉਹਨੇ ਕਦੀ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਆਵਾਮ ਦੇ ਬਾਰੇ ਕੋਈ ਵੀ ਇਹੋ ਜਿਹਾ ਵਿਰੋਧੀ ਧਿਰ ਦਾ ਨੇਤਾ, ਕੋਈ ਵੀ ਇਹੋ ਜਿਹਾ ਲੀਡਰ ਜਿਹੜਾ ਆਪਣੇ ਆਪ ਨੂੰ ਕਹਿੰਦਾ ਹੋਵੇ ਮੈਂ ਬਹੁਤ ਸਿਆਣਾ ਲੀਡਰ ਆ ਤੇ ਮੇਰੇ ਸ਼ਬਦਾਂ 'ਚ ਪਤਾ ਨਹੀਂ ਕਿੰਨੀ ਕੁ ਜਾਨ ਆ, ਇਹੋ ਜਿਹਾ ਬਰਦਾਸ਼ਤ ਕਰਨ ਦਾ ਮੌਕਾ ਹੁਣ ਅੱਗੇ ਨਹੀਂ ਦੇਵਾਂਗੇ। ਉਹ ਇਸ ਗੱਲ ਨੂੰ ਆਪਾਂ ਚੇਤਾਵਨੀ ਵੀ ਦੇ ਰਹੇ ਉਹਨਾਂ ਨੂੰ ਔਰ ਇਸ ਗੱਲ ਨੂੰ ਸਮਝਣਾ ਪੈਣਾ ਉਹਨਾਂ ਨੂੰ ਕਿ ਉਹ ਸਮਾਂ ਲੰਘ ਚੁੱਕਿਆ ਵਾ ਕਿ ਜਦੋਂ ਰਾਜਸ਼ਾਹੀ ਚੱਲਦੀ ਸੀ, ਲੀਡਰ ਰਾਜ ਚੱਲਦਾ ਸੀ। ਅੱਜ ਲੋਕਾਂ ਦਾ ਰਾਜ ਆ, ਉਹ ਲੋਕ ਮੂੰਹ ਤੋੜ ਜਵਾਬ ਦੇਣਗੇ ਇਸ ਗੱਲ ਦਾ।
ਠੀਕ ਹੈ। ਪ੍ਰਧਾਨ ਜੀ, ਅੱਜ ਪ੍ਰਦਰਸ਼ਨ ਕੀਤਾ ਸੀ।
ਸਿਆਣੇ ਬਜ਼ੁਰਗਾਂ ਨੇ ਹਮੇਸ਼ਾ ਤੋਂ ਕਿਹਾ ਆ ਕਿ ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੈਗਾ। ਇਹ ਜਦੋਂ ਖੁਸ਼ੀ ਦੇ ਮੌਕੇ ਤੇ ਜਿਹੜਾ ਕਿ ਬੈਂਡ ਬਾਜੇ ਦਾ ਜਿਹੜਾ ਕੰਮ ਕੀਤਾ ਜਾਂਦਾ ਸੀਗਾ, ਅੱਜ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਮੂਹ ਲੀਡਰਸ਼ਿਪ ਇਕੱਠੀ ਹੋਈ ਹੈਗੀ ਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਕਿ ਈਟੀਓ ਸਾਹਿਬ ਦੇ ਲਈ ਲੋਕਾਂ ਦੁਆਰਾ ਚੁਣੇ ਗਏ ਨੁਮਾਇੰਦੇ ਦੇ ਲਈ ਐਸੀ ਭੱਦੀ ਸ਼ਬਦਾਵਲੀ ਵਰਤੀ ਹੈ ਕਿ ਜਿਹਦੇ ਵਿੱਚ ਆਮ ਆਦਮੀ ਪਾਰਟੀ ਡਟ ਕੇ ਖੜੀ ਹੈ।
ਪ੍ਰੀਤ,
ਦਲਿਤਾਂ ਦੇ ਨਾਲ ਕੋਈ ਵੀ ਅਗਰ ਗਲਤ ਸ਼ਬਦਾਵਲੀ ਵਰਤੂਗਾ ਜਾਂ ਕੋਈ ਵੀ ਉਹਨਾਂ ਧੱਕਾਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ, ਪਰ ਇਹ ਸਮਾਜ ਦੇ ਵਿੱਚ ਉਹਨਾਂ ਨੂੰ ਕੋਈ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰੂਗਾ, ਤੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਉਹਨਾਂ ਲੋਕਾਂ ਦੇ ਨਾਲ ਖੜੀ ਹੈਗੀ।
ਮਾਈਕ ਫੜ।
ਅੱਜ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਖੜੇ ਹੈਗੇ ਆ। ਪ੍ਰਤਾਪ ਸਿੰਘ ਬਾਜਵਾ ਸਮੂਹ ਜਿਹੜੀ ਕਿ ਪੰਜਾਬ ਦੇ ਵਾਸੀਆਂ ਤੋਂ ਮਾਫੀ ਮੰਗੇ ਤਾਂ ਕਿ ਉਹ ਕਹੇ ਕਿ ਮੇਰੇ ਤੋਂ ਗਲਤੀ ਹੋ ਗਈ ਹੈ ਕਿ ਮੈਂ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਵੱਲੋਂ ਪੰਜਾਬ ਦੇ ਮੰਤਰੀ ਸਾਹਿਬ ਵੱਲੋਂ ਜਿਹੜਾ ਕਿ ਉਹਨਾਂ ਨੇ ਗਲਤ ਲਫ਼ਜ਼ ਯੂਜ਼ ਕੀਤੇ ਹੈਗੇ ਆ, ਇਹ ਬਹੁਤ ਗਲਤ ਗੱਲ ਹੈਗੀ ਆ। ਇਹਦੀ ਪੁਰਜ਼ੋਰ ਮੈਂ ਨਿਖੇਧੀ ਕਰਦਾ ਹੈਗਾ।
ਲੀਡਰਸ਼ਿਪ ਦੀ ਗੱਲ ਕੀਤੀ।
ਉਹ ਕਹਿੰਦੇ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ, ਉਹਨਾਂ ਦੇ ਫਾਦਰ ਸਾਹਿਬ ਆ ਜਿਹੜੇ ਉਹ ਬੈਂਡ ਵਜਾਉਣ ਦਾ ਕੰਮ ਕਰਦੇ, ਕਹਿੰਦੇ ਮੈਂ ਤਾਂ ਉੱਦਾਂ ਕਿਹਾ ਕਿ ਅਸੀਂ ਬੈਂਡ ਵਜਾਵਾਂਗੇ ਇਹਨਾਂ ਦਾ, ਤੇ ਤੁਸੀਂ ਇਹ ਜਾਤ ਪਾਤ ਦੇ ਆਧਾਰ ਤੇ ਫਿਰ ਗੱਲ ਕਿਉਂ ਚੱਕ ਰਹੀ ਆਮ ਆਦਮੀ ਪਾਰਟੀ?
ਦੇਖੋ ਭਾਈ ਸਾਹਿਬ, ਮੈਂ ਸਾਫ਼ ਲਫ਼ਜ਼ਾਂ 'ਚ ਗੱਲ ਦੱਸਣ ਲੱਗਾ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਮੈਂ ਕੱਲੇ ਕੱਲੇ ਦਾ ਬੈਂਡ ਵਜਾਊਂਗਾ। ਉਹਨਾਂ ਨੂੰ ਪਤਾ ਸੀ ਉਹਨਾਂ ਨੇ ਕਿਸੇ ਹੋਰ ਬੰਦੇ ਲਈ ਕਾਹਤੋਂ ਨਹੀਂ ਇਹ ਲਫ਼ਜ਼ ਯੂਜ਼ ਕੀਤੇ। ਉਹਨਾਂ ਨੇ ਗੱਲ ਤਾਂ ਹੀ ਯੂਜ਼ ਕੀਤੀ ਕਿਉਂਕਿ ਉਹਨਾਂ ਦੇ ਜਿਹੜੇ ਬਜ਼ੁਰਗ ਸੀਗੇ ਉਹ ਬੈਂਡ ਬਾਜੇ ਦਾ ਕੰਮ ਕਰਦੇ ਸੀ, ਕਿ ਤਦੇ ਕਰਕੇ ਉਹਨਾਂ ਨੂੰ ਪਤਾ ਨਹੀਂ।
ਉਹੀ ਗੱਲ ਆ ਨਾ, ਉਹ ਕਹਿੰਦੇ ਮੈਨੂੰ ਤਾਂ ਪਤਾ ਨਹੀਂ, ਕਹਿੰਦੇ ਮੈਂ ਤਾਂ ਪੰਜਾਬੀ ਦਾ ਮੁਹਾਵਰਾ ਸੁਣਾਇਆ, ਕਹਿੰਦੇ ਮੈਂ ਤਾਂ।
ਹੁਣ ਜਿਹੜੇ ਕਿ ਪੰਜਾਬ ਦੇ ਲੋਕ ਉਹਨਾਂ ਲਈ ਡਟ ਕੇ ਜਦੋਂ ਉਹਨਾਂ ਦੇ ਵਿਰੁੱਧ ਖੜੇ ਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਕਿਹੜਾ ਲਫ਼ਜ਼ ਉਹਨਾਂ ਨੇ ਸਹੀ ਬੋਲਿਆ, ਕਿਹੜਾ ਲਫ਼ਜ਼ ਉਹਨਾਂ ਨੇ ਗਲਤ ਬੋਲਿਆ। ਜਦੋਂ ਜਦੋਂ ਕਿਸੇ ਦਲਿਤ ਸਮਾਜ ਦੇ ਕਿਸੇ ਵੀ ਭਰਾ ਦੇ ਖਿਲਾਫ ਬੋਲਿਆ ਜਾਊਗਾ ਤੇ ਇੱਥੇ ਆਮ ਆਦਮੀ ਪਾਰਟੀ ਪੰਜਾਬ ਦੇ ਲੋਕ ਹਮੇਸ਼ਾ ਉਹਨਾਂ ਦੇ ਹਿੱਤ ਲਈ ਖੜੇ ਹੋਏ।
ਤੁਸੀਂ ਇੱਥੇ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਕਾਂਗਰਸ ਦੇ ਦਫ਼ਤਰ ਬਾਹਰ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ, ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਬੰਦੇ ਸਿਰਫ ਤੁਸੀਂ ਵੀਹ ਇਕੱਠੇ ਕਰਕੇ ਇੱਥੇ ਕਰ ਰਹੇ ਹੋ ਜੀ, ਵਿਰੋਧ ਪ੍ਰਦਰਸ਼ਨ ਇਸ ਤਰ੍ਹਾਂ ਦੇ ਥੋੜ੍ਹੀ ਹੁੰਦੇ ਨੇ ਜੀ।
ਠੀਕ ਭਾਈ ਸਾਹਿਬ, ਗਿਣਤੀ ਚੰਗੀ ਤਰ੍ਹਾਂ ਕਰਨੀ ਸਿੱਖੋ ਵੀ ਜੇ ਤੁਹਾਡੀ ਜੇ ਗਿਣਤੀ ਹੈ ਨਾ, ਤੁਹਾਡਾ ਵੀ ਉਹੀ ਹੈ ਕਿ ਬਾਰਾਂ ਪੰਜਾ ਅੜਤਾਲੀ। ਤੁਸੀਂ ਵੀ ਕਾਂਗਰਸ ਦਾ ਹੀ ਸਪੋਰਟ ਕਰ ਰਹੇ ਆ ਕਿ ਤੁਸੀਂ ਪਹਿਲਾਂ ਗਿਣਤੀ ਕਰੋ ਕਿ ਇਹ ਵੀਹ ਬੰਦੇ ਪਿੱਛੇ ਨੂੰ ਪਹਿਲਾਂ ਗਿਣਤੀ ਕਰੋ। ਮੈਂ ਨੈਗੇਟਿਵ ਗੱਲ ਨਾ ਕਰੋ, ਦਲਿਤ ਸਮਾਜ ਦੀ ਗੱਲ ਕਰੋ, ਉਹਨਾਂ ਦੇ ਨਾਲ ਖੜਨ ਵਾਲੀ ਗੱਲ ਕਰੋ।
ਨਹੀਂ, ਵਿਰੋਧ ਪ੍ਰਦਰਸ਼ਨ ਇਸ ਤਰ੍ਹਾਂ ਦਾ ਹੁੰਦਾ ਜੀ। ਨਹੀਂ, ਦਲਿਤ ਸਮਾਜ ਦੀ ਤਾਂ ਮੈਂ ਸਵਾਲ ਹੀ ਨਹੀਂ ਪੁੱਛ ਰਿਹਾ ਜੀ।
ਜੇ ਇਹਨਾਂ ਨੂੰ ਗੱਲ ਛੱਡ ਦਿਓ, ਤੁਸੀਂ ਵੀਹ ਵੀਹ ਬੰਦੇ ਵੀਹ ਬੰਦਿਆਂ ਦੀ ਗੱਲ ਨਾ ਕਰੋ।
ਤੁਸੀਂ ਬਾਰਾਂ ਪੰਜ ਅੜਤਾਲੀ ਵਾਲੀ ਗੱਲ ਕਰ ਰਹੇ ਹੋ, ਉੱਥੇ ਤਾਂ ਮੁੱਖ ਮੰਤਰੀ ਨੇ ਵੀ ਚੰਡੀਗੜ੍ਹ ਦੇ ਸਪੈਲਿੰਗ ਗਲਤ ਆ ਗਿਆ, ਚੱਕੋ ਡਿੱਗੀ ਗੱਡੀ ਨੂੰ ਝਾੜੀ ਘੱਗਰ ਨੂੰ ਰਹਿਣਾ।
ਜੇ ਮੈਂ ਉਹ ਛੱਡ ਦਿਓ ਇਹਨਾਂ ਗੱਲਾਂ ਨੂੰ। ਦੇਖੋ, ਜਿਹੜੀ ਮੁੱਦੇ ਦੀ ਗੱਲ ਆ ਉਹ ਗੱਲ ਕਰੋ। ਜਿੱਥੇ ਦਲਿਤ ਭਰਾ ਦੇ ਸਮਾਜ ਦੀ ਜਿਹੜੀ ਗੱਲ ਹੈਗੀ ਆ, ਆਪਾਂ ਉਹਨਾਂ ਦੇ ਹਿੱਤ ਲਈ ਖੜੇ ਆ। ਜਿਨ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ ਗਲਤ ਬੋਲਿਆ, ਆਮ ਆਦਮੀ ਪਾਰਟੀ ਏਦਾਂ ਹੀ ਹਿੱਕ ਤਾਣ ਕੇ ਹਮੇਸ਼ਾ ਖੜੀ ਰਹੂਗੀ ਜਿਨ੍ਹਾਂ ਨੇ ਕੋਈ ਗਲਤ ਲਫ਼ਜ਼ ਬੋਲੇ ਹੈਗੇ ਆ।
ਨਰਿੰਦਰ ਕੌਰ ਭਰਾ ਤੇ ਕਹਿੰਦੇ ਨੇ ਕਿ ਸੀਐਮ ਸੈਣੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ, ਉਹ ਬੰਦ ਕਮਰੇ ਮੀਟਿੰਗ ਦੀ ਆਫਰ ਦੇ ਰਹੇ ਨੇ, ਕਰੋੜਾਂ ਦੀ ਆਫਰ ਦੇ ਰਹੇ ਨੇ। ਉਹ ਕਹਿੰਦੇ ਮੈਂ ਤਾਂ ਉਹਨਾਂ ਨੂੰ ਜਾਣਦਾ ਤੱਕ ਵੀ ਨਹੀਂ ਜੀ।
ਤੁਸੀਂ ਇਸ ਗੱਲ ਦੀ ਜਿਹੜੀ ਹੈਗੀ ਆ ਤੁਹਾਨੂੰ ਪੂਰਨ ਤੌਰ ਤੇ ਜਿਹੜੇ ਕਿ ਜਵਾਬ ਮਿਲ ਗਏ ਹੈਗੇ ਆ।
ਠੀਕ ਹੈ ਜੀ, ਤੁਸੀਂ ਜਾਣਬੁੱਝ ਕੇ ਪ੍ਰੋਗਰਾਮ ਨੂੰ ਖ- ਖਰਾਬ ਨਾ ਕਰੋ ਤੇ ਮੇਰਾ ਸਿਰਫ ਇੱਕੋ ਇੱਕ ਮਕਸਦ ਹੈਗਾ ਕਿ ਆਪਾਂ ਦਲਿਤ ਸਮਾਜ ਦੇ ਲਈ ਸਮੂਹ ਆਮ ਆਦਮੀ ਪਾਰਟੀ ਖੜੀ ਹੈਗੀ ਆ। ਪਰ ਜਿਹੜੀ ਤੁਸੀਂ ਗੱਲ ਕਹੀ ਕਿ ਵੀਹ ਬੰਦੇ ਖੜੇ ਆ, ਇਹ ਇਸ ਗੱਲ ਦਾ ਬਹੁਤ ਦੁੱਖ ਲੱਗਾ ਸਾਨੂੰ ਕਿ ਤੁਸੀਂ ਜਾਣਬੁੱਝ ਕੇ ਇਹ ਗੱਲ ਕਰ ਰਹੇ ਹੈਗੇ।
ਤੁਹਾਡੀ ਸਰਕਾਰ ਆ, ਤੁਸੀਂ ਪ੍ਰਤਾਪ ਬਾਜਵੇ ਤੇ ਪਰਚਾ ਕਿਉਂ ਨਹੀਂ ਦੇ ਰਹੇ ਆ?
ਹਾਂਜੀ, ਕੋਈ ਗੱਲ ਨਹੀਂ, ਬਣਦੀ ਕਾਰਵਾਈ ਜਿਹੜੀ ਕਿ ਸੀਨੀਅਰ ਉੱਚ ਲੀਡਰ ਤੱਕ ਪਹੁੰਚੀ, ਸ਼ਿਪ ਤੱਕ ਪਹੁੰਚ ਗਈ ਹੈਗੀ, ਉਹਨਾਂ ਤੇ ਜਲਦੀ ਕਾਰਵਾਈ ਕੀਤੀ ਜਾਊਗੀ।
ਪਰਚਾ ਕਿਉਂ ਨਹੀਂ ਦੇ
ਪ੍ਰਧਾਨ ਜੀ, ਜਿਹੜਾ ਮੀਡੀਆ ਸਵਾਲ ਪੁੱਛਦਾ, ਕਿਉਂ ਤੁਹਾਨੂੰ ਲੱਗਦਾ ਕਿ ਉਹ ਤੁਹਾਡੇ ਤੇ ਖਿਲਾਫ ਚੱਲ ਰਿਹਾ? ਕਿਉਂਕਿ ਇਹੀ ਮੀਡੀਆ ਤੁਹਾਡਾ ਜਦੋਂ ਸਾਥ ਦਿੰਦਾ ਸੀ, ਤੁਹਾਨੂੰ ਵਧੀਆ ਲੱਗਦਾ ਹੈਗਾ ਜੀ।
ਦੇਖੋ ਭਾਈ ਸਾਹਿਬ, ਮੀਡੀਆ ਦਾ ਸਤਿਕਾਰ ਕਰਦੇ ਆ ਅਸੀਂ, ਸਾਰੇ ਭੈਣਾਂ ਭਾਈਆਂ ਦਾ ਸਤਿਕਾਰ ਕਰਦੇ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੀ ਹਮੇਸ਼ਾ ਜਿਹੜੀ ਆਵਾਜ਼ ਹੈ ਤੁਸੀਂ ਲੋਕਾਂ ਦੇ ਘਰ ਤੱਕ ਪਹੁੰਚਾਉਂਦੀ ਆ। ਪਰ ਜਦੋਂ ਤੁਸੀਂ ਕੋਈ ਗੱਲ ਨੈਗੇਟਿਵ ਕਰਦੇ ਆ, ਜਿੱਥੇ ਲੋਕਾਂ ਦੇ ਸਮਾਜ ਦੇ ਲਈ ਅਸੀਂ ਖੜੇ ਆ, ਤੇ ਤੁਸੀਂ ਉਹਦਾ ਨੈਗੇਟਿਵ ਪ੍ਰਚਾਰ ਕਰਦੇ ਆ, ਫਿਰ ਉਹਦੇ ਲਈ ਸਾਨੂੰ ਦੁੱਖ ਲੱਗਦਾ ਹੈਗਾ।
ਨਹੀਂ, ਨੈਗੇਟਿਵ ਪ੍ਰਚਾਰ ਕਿਵੇਂ ਦਾ ਜੀ? ਸਵਾਲ ਪੱਤਰਕਾਰ ਨਾ ਪੁੱਛੇ ਜੀ ਫਿਰ ਤੁਸੀਂ ਲਿਖ ਕੇ ਦਿਆ ਕਰੋਗੇ ਸਵਾਲ ਪੱਤਰਕਾਰਾਂ ਨੂੰ?
ਤੁਸੀਂ ਤੁਸੀਂ ਆ ਕੇ ਗੱਲ ਕੀਤੀ, ਤੁਸੀਂ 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 ਲਾ ਕੇ ਗੱਲ ਕੀਤੀ ਕਿ ਜੀ ਵੀਹ ਬੰਦੇ ਹੈਗੇ ਆ, ਤੁਸੀਂ ਵੀਹ ਬੰਦੇ ਦੇਖਦੇ ਆ, ਦੇਖੋ ਤਾਂ।
ਨਹੀਂ, ਬਿਲਕੁਲ, ਤੇ ਵਿਰੋਧ ਪ੍ਰਦਰਸ਼ਨ ਵੱਡੇ ਪੱਧਰ ਤੇ ਨਹੀਂ ਹੁੰਦੇ ਜੀ ਫਿਰ।
ਭਾਈ ਸਾਹਿਬ, ਇਹ ਸਿਰਫ ਹੁਸ਼ਿਆਰਪੁਰ ਜਿਹੜਾ ਹੈਗਾ ਉਹਦੀ ਵੀ ਹੈਗੀ ਦੂਸਰੀ, ਤੁਸੀਂ ਇਸ ਗੱਲ ਤੇ ਉਹ ਨਾ ਕਰੋ। ਜਿਹੜੀ ਆਪਾਂ ਪ੍ਰਤਾਪ ਸਿੰਘ ਬਾਜਵੇ ਗਲਤ ਸ਼ਬਦਾਵਲੀ ਵਰਤੀ ਆ, ਉਹਦੇ ਵਿਰੋਧ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਸਿੱਧੇ ਖੜੀ ਹੈ।
ਤੇ ਜਿਹੜਾ ਨਰਿੰਦਰ ਕੌਰ ਭਰਾਜ ਹੋਣਾ ਨੇ ਵੀ ਨੇ ਪਰਚਾ ਵੀ ਦੇ ਦਿੱਤਾ ਹੈਗਾ, ਉਹ ਜਾਂਚ ਕਿੱਥੇ ਹੈ ਜੀ ਅੱਜ ਤੱਕ? ਤਿੰਨ ਸਾਲ ਹੋ ਗਏ।
ਉਹ ਕੋਈ ਗੱਲ ਨਹੀਂ, ਉਹਨਾਂ ਦਾ ਵੀ ਜਲਦੀ ਫੈਸਲਾ ਆ ਜਾਊ, ਬੇਫਿਕਰ ਹੋ ਜਾਓ।